ਪ੍ਰੋਟੈਸਟ ਕੀਤਾ ਗਿਆ ਹੈਗਾ, ਸੋ ਕਿੱਥੋਂ ਕਿੱਥੋਂ ਜਿਹੜੇ ਵਰਕਰ ਆਏ ਸੀਗੇ ਸੋ ਅੱਜ ਦੀ ਜਿਹੜੀ?
ਦੇਖੋ ਜੀ, ਇਹ ਪਟਿਆਲਾ ਦੇ ਲੋਕ ਸੀਗੇ, ਕੁਝ ਆਸੇ-ਪਾਸੇ ਤੋਂ ਬਲਾਕ ਪ੍ਰੈਜ਼ੀਡੈਂਟ ਆਏ। ਸਾਡੇ ਪਟਿਆਲਾ ਦੇ ਲੋਕਲ ਜਿਹੜੀ ਲੋਕ ਸਭਾ ਦੇ ਜਿੰਨੇ ਵੀ ਲੀਡਰ ਸਾਹਿਬਾਨ ਤੇ ਲੋਕਲ ਇੱਥੇ ਸਾਡੇ ਵਰਕਰ ਸਾਹਿਬਾਨ ਆ, ਉਹ ਸਾਰੇ ਉਹਨਾਂ ਨੇ ਪ੍ਰੋਟੈਸਟ ਸ਼ਮੂਲੀਅਤ ਕੀਤੀ। ਮਹਿਲਾ ਕਾਂਗਰਸ ਨੇ ਕੀਤੀ, ਯੂਥ ਕਾਂਗਰਸ ਨੇ ਕੀਤੀ, ਸੇਵਾ ਦਲ ਵਾਲਿਆਂ ਨੇ ਕੀਤੀ, ਉਹ ਸਾਰੇ ਲੋਕ ਆਏ ਕਿਉਂਕਿ ਬਹੁਤ ਵੱਡਾ ਮੈਂ ਸਮਝਦਾ ਜਿਹੜਾ ਧੱਕਾ ਹੈ ਔਰ ਬੋਝ ਹੈ, ਉਹ ਪੰਜਾਬ ਦੇ ਲੋਕਾਂ ਤੇ ਇਹ ਸਰਕਾਰ ਨੇ ਪਾਇਆ ਹੈ। ਹੋਰ ਹੀ ਅਸੀਂ ਲੜਾਈ ਲੜ ਰਹੇ ਹਾਂ। ਜਿਹੜੀ 3 ਰੁਪਏ ਪ੍ਰਤੀ ਯੂਨਿਟ ਜਿਹੜਾ ਵਾਧਾ ਕਰ ਦਿੱਤਾ ਗਿਆ, ਆਮ ਜਿਹੜਾ ਮਿਡਲ ਕਲਾਸ ਹੈ ਉਹਨਾਂ ਤੇ ਸਭ ਤੇ ਬੋਝ ਪਿਆ ਹੈ। ਇਹਦੇ ਨਾਲ 4-4 5-5 ਹਜ਼ਾਰ ਜਿਹੜੇ ਬਿਜਲੀ ਦੇ ਬਿੱਲ ਹੈ, ਉਹ ਆਪਣੇ ਆਮ ਲੋਕਾਂ ਦੇ ਵੱਧ ਜਾਣਗੇ। ਅਸੀਂ ਇਹਨਾਂ ਨੂੰ ਕਿਹਾ ਕਿ ਇਹਨੂੰ ਵਾਪਸ ਲਓ। ਕਾਂਗਰਸ ਪਾਰਟੀ ਇਹ ਛੋਟ ਦੇ ਕੇ ਗਈ ਸੀ, ਜਿਹੜਾ ਇਹਨਾਂ ਨੇ ਵਾਧਾ ਕਰਤਾ, ਉਹ ਸਬਸਿਡੀ ਖਤਮ ਕਰਤੀ ਔਰ ਪੈਟਰੋਲ ਤੇ ਡੀਜ਼ਲ ਤੇ ਵੈਟ ਲਾ ਦਿੱਤਾ ਗਿਆ। ਇਸੇ ਤਰ੍ਹਾਂ ਇਹਨਾਂ ਨੇ ਜਿਹੜਾ ਬੱਸਾਂ ਦਾ ਕਿਰਾਇਆ ਉਹਦੇ 'ਚ ਵੀ ਵਾਧਾ ਕੀਤਾ ਹੈ। ਮੇਰੇ ਕਹਿਣ ਦਾ ਮਤਲਬ ਫਾਈਨੈਂਸ਼ੀਅਲੀ ਵੈਂਟੀਲੇਟਰ ਤੇ ਹੈ ਸਰਕਾਰ। 91,000 ਕਰੋੜ ਰੁਪਏ ਦਾ ਕਰਜ਼ਾ ਲੈ ਲਿਆ, ਕੋਈ ਪੰਜਾਬ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ ਨਹੀਂ ਬਣਾਇਆ, ਕੋਈ ਨਵੀਂ ਚੀਜ਼ ਨਹੀਂ ਬਣਾਈ, ਦਿਨ ਬ ਦਿਨ ਕਰਜ਼ਾ ਲਿਆ ਜਾ ਰਿਹਾ ਹੈ। 10,000 ਕਰੋੜ ਰੁਪਇਆ ਇਹਨਾਂ ਨੇ ਸੈਂਟਰ ਤੋਂ ਮੰਗ ਕੀਤੀ ਹੈ ਕਿ ਸਾਨੂੰ ਜਿਹੜੀ ਸਾਡੀ ਮਨਿਆਦ ਹੈ ਉਹਦੇ ਵਿੱਚ ਹੱਦਬੰਦੀ ਹੈ, ਉਹਦੇ 'ਚ ਤੁਸੀਂ ਸਾਨੂੰ 10,000 ਕਰੋੜ ਦੀ ਛੋਟ ਦਿਓ, ਕਰਜ਼ਾ ਹੋਰ ਵੱਧ ਦਿਓ, ਤਾਂ ਜੋ ਪੰਜਾਬ ਸਰਕਾਰ ਕਰਜ਼ੇ ਦੀ ਦਲਦਲ ਦੇ ਥੱਲੇ ਦਿਨ ਬ ਦਿਨ ਧੱਸਦਾ ਜਾ ਰਿਹਾ। ਠੀਕ ਆ, ਅੱਜ ਬਿਜਲੀ ਕਾਮਿਆਂ ਨੇ 70,000 ਜਿਹੜੇ ਲੋਕ ਹੈ ਉਹ ਰਿਟਾਇਰ ਹੋ ਚੁੱਕੇ ਹੈ, ਲੇਕਿਨ 43,000 ਦੇ ਬੋਰਡ ਲਾਏ ਹੈ, ਜਿਨ੍ਹਾਂ ਚੋਂ 26,000 ਸਾਡੇ ਵੇਲੇ ਅਸੀਂ ਭਰਤੀਆਂ ਕਰਕੇ ਗਏ ਸਨ, ਕੇਵਲ ਅਪਾਇੰਟਮੈਂਟ ਲੈਟਰ ਵੰਡਣੇ ਬਾਕੀ ਸਨ, ਉਹ ਇਹਨਾਂ ਨੇ ਵੰਡੇ, ਉਹ ਭਰਤੀ ਸਾਡੀ ਹੈ। ਸੋ ਅੱਜ ਤੱਕ ਸਰਕਾਰ ਨੇ ਕੇਵਲ ਗੱਪ ਮਾਰੇ, ਮਸ਼ਹੂਰੀਆਂ ਕੀਤੀਆਂ ਔਰ ਪੰਜਾਬ ਦਾ ਕਰੋੜਾਂ ਰੁਪਈਆ ਜਿਹੜਾ ਬੇਫਜ਼ੂਲ ਖਰਚਾ ਕਰਕੇ ਅਦਰ ਸਟੇਟਾਂ ਦੇ ਵਿੱਚ ਤੇ ਮਸ਼ਹੂਰੀਆਂ ਤੇ ਪੰਜਾਬ ਨੂੰ ਬਰਬਾਦ ਕਰਤਾ। ਨਾ ਕਿਸੇ ਨੂੰ ਮੁਆਵਜ਼ਾ ਮਿਲਿਆ, ਨਾ ਕਿਸੇ ਦੀ ਹਾਲਤ ਸੁਧਰੇ। ਅੱਜ ਬਿਜਲੀ ਕਾਮੇ ਅੱਜ 3 ਦਿਨਾਂ ਦੀ ਹੜਤਾਲ ਤੇ ਹੈ। ਉਹਨਾਂ ਤੇ ਕਿਸੇ ਤੇ ਵੀ ਡਿਕਟੇਟਰਸ਼ਿਪ ਕਰ ਦਿੰਦੇ ਹੈ, ਕਿਸੇ ਤੇ ਅਸਮਾ ਲਾ ਦਿੰਦੇ ਹੈ, ਕਿਸੇ ਨੂੰ ਕੱਢ ਦਿੰਦੇ ਹੈ। ਸੋ ਅੱਗੇ ਹੀ 30,000 ਅਸਾਮੀਆਂ ਬਿਜਲੀ ਮਹਿਕਮੇ ਦੇ ਵਿੱਚ ਘੱਟ ਹੈ, ਕਿਵੇਂ ਚੱਲੇਗਾ? ਇੱਕ ਖੰਭਾ ਲੈਣ ਵਾਸਤੇ 10-10 ਦਿਨ ਲੱਗ ਜਾਂਦੇ ਹੈ, ਟਰਾਂਸਮੀਟਰ ਲਾਉਣ ਵਾਸਤੇ 10-10 ਦਿਨ ਲੱਗ ਜਾਂਦੇ ਹੈ। ਸੋ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਔਰ ਅੱਜ ਅਸੀਂ ਇਹਨਾਂ ਦੇ ਖਿਲਾਫ ਅੱਜ ਧਰਨਾ ਲਾਇਆ ਹੈ। ਪਹਿਲਾਂ ਜ਼ਿਲ੍ਹਾ ਸਤਰ ਤੇ ਲਾਇਆ ਸੀ, ਅੱਜ ਪਾਵਰ ਕਾਰਪੋਰੇਸ਼ਨ ਦੇ ਸਾਹਮਣੇ ਦਫ਼ਤਰ ਚ ਲਾਇਆ।
ਸਰ, ਹਰਿਆਣਾ
ਕਾਨੂੰਨ ਵਿਵਸਥਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਕਾਨੂੰਨ ਵਿਵਸਥਾ ਤਾਂ ਕੋਈ ਹੈ ਹੀ ਨਹੀਂ ਹੈ। ਲਾਅ ਐਂਡ ਆਰਡਰ ਤੇ ਕੰਮ ਖਤਮ ਹੋ ਚੁੱਕਿਆ ਹੈ। ਅਗਲੇ ਦਿਨਾਂ 'ਚ, ਅੱਜ ਮੈਂ ਐਲਾਨ ਕਰਨਾ ਭੁੱਲ ਗਿਆ, ਅਸੀਂ ਬਲਾਕ ਸਤਰ ਤੇ ਹੁਣ ਅਗਲੇ 5 ਦਿਨਾਂ 'ਚ ਸਾਰੇ ਬਲਾਕਾਂ ਤੇ ਅਸੀਂ ਥਾਣਿਆਂ ਦੇ ਬਾਹਰ, ਮਤਲਬ ਕਿ ਇੱਕ ਹਲਕੇ ਦੇ ਵਿੱਚ ਸਾਡੇ ਦੋ ਬਲਾਕ ਹੈ, ਅਸੀਂ ਥਾਣਿਆਂ ਦੇ ਬਾਹਰ ਹੁਣ ਇੱਕ ਮੁਕੰਮਲ ਧਰਨੇ ਦੇਵਾਂਗੇ। ਫਿਰ ਅਸੀਂ ਜ਼ਿਲ੍ਹਾ ਸਤਰ ਤੇ ਦੇਵਾਂਗੇ, ਫਿਰ ਅਸੀਂ ਪੰਜਾਬ ਸਤਰ ਤੇ ਮੁੱਖ ਮੰਤਰੀ ਤੇ ਪੰਜਾਬ ਦੇ ਡੀਜੀਪੀ ਨੂੰ ਘੇਰਨ ਦਾ ਕੰਮ ਕਰਾਂਗੇ, ਕਿਉਂਕਿ ਲਾਅ ਐਂਡ ਆਰਡਰ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ। ਦਿਨ ਦਿਹਾੜੇ ਕਤਲੇਆਮ, ਦਿਨ ਦਿਹਾੜੇ ਆ ਖੰਨਾ ਚ ਤਾਂ ਹੁਣ ਇਹਨਾਂ ਦਾ ਆਪਦਾ ਬੰਦਾ ਹੀ ਮਾਰਤਾ। ਸੋ ਰੋਜ਼ ਕਤਲੇਆਮ, ਪੰਜਾਬ ਸਰਕਾਰ ਔਰ ਲਾਰੈਂਸ ਬਿਸ਼ਨੋਈ ਵਰਗੇ ਦੀਆਂ ਇੰਟਰਵਿਊਜ਼, ਔਰ ਸਿੱਟ ਨੇ ਕਹਿਤਾ ਕਿ ਇਹਨਾਂ ਪੁਲਿਸ ਵਾਲਿਆਂ ਨੇ ਇੰਟਰਵਿਊ ਕਰਾਈ ਹੈ, ਇਸ ਦੇ ਬਾਵਜੂਦ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਇਹ ਲੜਾਈਆਂ ਸਾਰੀਆਂ ਆਉਣ ਵਾਲੇ ਦਿਨਾਂ 'ਚ ਲੜਾਂਗੇ।
ਸਰ, ਇੱਕ ਸਵਾਲ।